ਪੰਜਾਬ ਵਿੱਚ 13 ਸੀਟਾਂ ਲਈ ਹੋਈਆਂ ਲੋਕ ਸਭਾ ਦੀਆਂ ਚੋਣਾਂ ਦੇ ਨਤੀਜੇ ਘੋਸ਼ਿਤ ਕੀਤੇ ਗਏ। ਇਨ੍ਹਾਂ ਚੋਣ ਨਤੀਜਿਆਂ ਵਿੱਚ ਜਿੱਥੇ ਪੰਜਾਬ ਦੇ ਵਾਸੀਆਂ ਨੇ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਫਤਵਾ ਦਿੱਤਾ ਹੈ, ਉੱਥੇ ਹੀ ਭਾਜਪਾ ਤੇ ਅਕਾਲੀ ਦਲ ਦਾ ਕਾਫੀ ਨਿਰਾਸ਼ਾਜਨਕ ਪ੍ਰਦਰਸ਼ਨ ਵੀ ਰਿਹਾ ਹੈ। ਆਓ ਹੁਣ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਸ ਹਲਕੇ ਦੇ ਉਮੀਦਵਾਰਾਂ ਦੀ ਤੇ ਇਹਨਾਂ ਉਮੀਦਵਾਰਾਂ ਨੂੰ ਕਿਸ-ਕਿਸ ਹਲਕੇ ਤੋਂ ਕਿੰਨੀਆਂ-ਕਿੰਨੀਆਂ ਵੋਟਾਂ ਪਈਆਂ, ਤੁਹਾਨੂੰ ਵਿਸਥਾਰ ਨਾਲ ਦੱਸਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਭਾਜਪਾ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਦੀ। ਤਾਂ ਅਨੀਤਾ ਸੋਮ ਪ੍ਰਕਾਸ਼ ਨੂੰ ਹਰਗੋਬਿੰਦਪੁਰ ਤੋਂ 4569, ਭੁਲੱਥ ਤੋਂ 4731, ਫਗਵਾੜਾ ਤੋਂ 27,756, ਮੁਕੇਰੀਆਂ ਤੋਂ 45,900, ਦਸੂਹਾ ਤੋਂ 39,075, ਉੜਮੁੜ ਤੋਂ 13,030, ਸ਼ਾਮ 84 ਤੋਂ 15,379, ਹੁਸ਼ਿਆਰਪੁਰ ਤੋਂ 38,664 ਅਤੇ ਚੱਬੇਵਾਲ ਤੋਂ 9472 ਵੋਟਾਂ ਪਈਆਂ। ਜਦਕਿ ਅਕਾਲੀ ਦਲ ਦੇ ਸੋਹਣ ਸਿੰਘ ਠੰਡਲ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਸ਼੍ਰੀ ਹਰਗੋਬਿੰਦਪੁਰ ਤੋਂ 19,368, ਭੁਲੱਥ ਤੋਂ 12,302, ਫਗਵਾੜਾ ਤੋਂ 9244, ਮੁਕੇਰੀਆਂ ਤੋਂ 9433, ਦਸੂਹਾ ਤੋਂ 5902, ਉੜਮੁੜ ਤੋਂ 11,517, ਸ਼ਾਮ 84 ਤੋਂ 7971, ਹੁਸ਼ਿਆਰਪੁਰ ਤੋਂ 3841 ਅਤੇ ਚੱਬੇਵਾਲ ਤੋਂ 11,935 ਵੋਟਾਂ ਪਈਆਂ। ਇਸੇ ਤਰ੍ਹਾਂ ਹੀ ਕਾਂਗਰਸੀ ਉਮੀਦਵਾਰ ਯਾਮਨੀ ਗੋਮਰ ਦੀ ਗੱਲ ਕਰੀਏ ਤਾਂ ਯਾਮਨੀ ਗੋਮਰ ਨੂੰ ਸ਼੍ਰੀ ਹਰਗੋਬਿੰਦਪੁਰ ਤੋਂ 35,258, ਭੁਲੱਥ ਤੋਂ 22,667, ਫਗਵਾੜਾ ਤੋਂ 29,390, ਮੁਕੇਰੀਆਂ ਤੋਂ 29,382, ਦਸੂਹਾ ਤੋਂ 29,207, ਉੜਮੁੜ ਤੋਂ 36,303, ਸ਼ਾਮ 84 ਤੋਂ 32,387, ਹੁਸ਼ਿਆਰਪੁਰ ਤੋਂ 25,180 ਅਤੇ ਚੱਬੇਵਾਲ ਤੋਂ 18,162 ਵੋਟਾਂ ਪਈਆਂ। ਹੁਣ ਗੱਲ ਕਰਦੇ ਹਾਂ ਬਸਪਾ ਦੇ ਉਮੀਦਵਾਰ ਰਣਜੀਤ ਕੁਮਾਰ ਦੀ, ਤਾਂ ਇਹਨਾਂ ਨੂੰ ਸ਼੍ਰੀ ਹਰਗੋਬਿੰਦਪੁਰ ਤੋਂ 511, ਭੁਲੱਥ ਤੋਂ 1069, ਫਗਵਾੜਾ ਤੋਂ 10,505, ਮੁਕੇਰੀਆਂ ਤੋਂ 2408, ਦਸੂਹਾ ਤੋਂ 3439, ਉੜਮੁੜ ਤੋਂ 4092, ਸ਼ਾਮ 84 ਤੋਂ 9547, ਹੁਸ਼ਿਆਰਪੁਰ ਤੋਂ 6381 ਅਤੇ ਚੱਬੇਵਾਲ ਤੋਂ 9523 ਵੋਟਾਂ ਮਿਲੀਆਂ। ਹੁਣ ਗੱਲ ਕਰਦੇ ਹਾਂ ਡਾਕਟਰ ਰਾਜਕੁਮਾਰ ਚੱਬੇਵਾਲ ਦੀ, ਤਾਂ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਸ਼੍ਰੀ ਹਰਗੋਬਿੰਦਪੁਰ ਤੋਂ 28,955, ਭੁਲੱਥ ਤੋਂ 23,426, ਫਗਵਾੜਾ ਤੋਂ 30,349, ਮੁਕੇਰੀਆਂ ਤੋਂ 34,826, ਦਸੂਹਾ ਤੋਂ 35,032, ਉੜਮੁੜ ਤੋਂ 33,269, ਸ਼ਾਮ 84 ਤੋਂ 34,655, ਹੁਸ਼ਿਆਰਪੁਰ ਤੋਂ 36,957 ਤੇ ਚੱਬੇਵਾਲ ਤੋਂ 44,933 ਵੋਟਾਂ ਪ੍ਰਾਪਤ ਹੋਈਆਂ। ਇੱਥੋਂ ਆਏ ਨਤੀਜਿਆਂ ਵਿੱਚ ਆਪ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ 3,03,859 ਵੋਟਾਂ ਪਈਆਂ, ਜਿਸ ਨਾਲ ਡਾਕਟਰ ਰਾਜਕੁਮਾਰ ਚੱਬੇਵਾਲ ਨੇ 44,111 ਵੋਟਾਂ ਦੇ ਫਰਕ ਨਾਲ ਸ਼ਾਨਦਾਰ ਜਿੱਤ ਦਰਜ ਕਰਕੇ ਪਾਰਲੀਮੈਂਟ 'ਚ ਜਾਣ ਦਾ ਰਸਤਾ ਸਾਫ਼ ਕਰ ਲਿਆ ਹੈ।